ਅਸਲਾਮ ਵਾਲੇਕੁਮ। ਜੈ ਪੀਰਾਂ ਦੀ, ਜੈ ਮਾਲਕਾਂ ਦੀ, ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਦਾਤਿਆਂ ਦੀ। ਸੋ ਸਾਰੇ ਦੋਸਤ ਮਿੱਤਰਾਂ ਨੂੰ ਸਲਾਮ ਹੈ, ਸਤਿ ਸ੍ਰੀ ਅਕਾਲ, ਰਾਮ ਰਾਮ। ਸੋ ਸਾਰੇ ਦੋਸਤ ਮਿੱਤਰ, ਸੋ ਆਓ ਸਾਰੇ ਦੋਸਤ ਮਿੱਤਰਾਂ ਨੂੰ ਅੱਜ ਇੱਕ ਕਲਾਮ ਦੇ ਰਹੇ ਹਾਂ ਜਿਹੜੀ ਆਪ ਦੀ ਖੁਦ ਦੀ ਕੀਤੀ ਹੋਈ ਹੈ। ਆਪ ਦਾ ਖੁਦ ਦਾ ਤਜਰਬਾ ਆਪ ਖੁਦ ਕੀਤੀ, ਮੇਰੇ ਗੁਰੂ ਨੇ ਮੈਨੂੰ ਦਿੱਤੀ, ਮੇਰੇ ਗੁਰੂ ਜੀ ਨੇ ਮੈਨੂੰ ਦਿੱਤੀ ਹੋਈ ਹੈ ਅਤੇ ਮੈਂ ਆਪ ਖੁਦ ਵੀ ਕੀਤੀ ਹੈ ਅਤੇ ਉਹਨਾਂ ਨੇ ਖੁਦ ਵੀ ਪਾਈ ਹੋਈ ਹੈ ਅਤੇ ਮੈਂ ਵੀ ਪਾਉਣ ਲੱਗਾ। ਸੋ ਖੁਦ ਕੀਤੀ ਹੈ ਚਾਲੀ ਦਿਨ ਆਪ ਆਪ ਖੁਦ ਕੀਤੀ ਹੋਈ ਹੈ। ਸੋ ਆਪ ਦਾ ਰਿਜ਼ਲਟ ਹੈ, ਬਹੁਤ ਸੋਹਣੀ ਕਲਾਮ ਅਤੇ ਬਹੁਤ ਵਧੀਆ ਰਿਜ਼ਲਟ, ਬਹੁਤ ਕੰਮ ਲਏ ਇਸ ਕਲਾਮ ਤੋਂ ਅਤੇ ਅੱਜ ਵੀ ਲੈ ਰਹੇ ਹਾਂ। ਸੋ ਤੁਸੀਂ ਵੀ ਕਰੋ, ਤੁਸੀਂ ਵੀ ਕਰਕੇ ਇਹਦਾ ਜਿਹੜਾ ਰਿਜ਼ਲਟ ਦੇਖੋ। ਮਾਤਾ ਮੋਹਣੀ ਦੀ ਕਲਾਮ ਹੈ, ਜ਼ਬਰਦਸਤ ਕਲਾਮ ਹੈ, ਕਲਾਮ ਹੈ ਜਿਹੜੀ ਜ਼ਬਰਦਸਤ ਹੈ, ਬਹੁਤ ਸੋਹਣੀ ਕਲਾਮ। ਸੋ ਲਾਲ ਬਟਨ ਦਬਾਓ, ਲਾਈਕ ਕਰ ਦਿਓ, ਲਾਲ ਬਟਨ ਜਿਹੜਾ ਜ਼ਰੂਰ ਦਬਾਓ ਅਤੇ ਲਾਈਕ ਵੀ ਜ਼ਰੂਰ ਕਰੋ। ਦੇਖ ਕੇ ਲਾਈਕ ਜ਼ਰੂਰ ਕਰਨਾ, ਦੇਖ ਕੇ ਨਾ ਲੰਘ ਜਾਇਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਜਿਹਨੂੰ ਪਸੰਦ ਆਉਂਦੀ ਹੈ ਲਾਈਕ ਜ਼ਰੂਰ ਕਰੋ ਅਤੇ ਲਾਲ ਬਟਨ ਦਬਾਓ। ਸੋ ਆਓ ਕੀ ਨੇ ਕਲਾਮ ਦੇ ਬੋਲ। ਮਾਤਾ ਮੋਹਣੀ ਜਗ ਤੋਂ ਸੋਹਣੀ, ਸ਼ਾਮ ਕੌਰ ਕਹਿਲਾਵੇ, ਮੋਹੇ ਰਾਜਾ ਮੋਹੇ ਪਰਜਾ, ਮੇਰਾ ਕਾਮ ਕਰ ਆਵੇ। ਮੋਹਣੀ ਮੋਹੇ ਸਕਲ ਸੰਸਾਰ, ਮੋਹਣੀ ਮੋਹੇ ਪਰਾਈ ਨਾਰ, ਮੋਹਣੀ ਦੇਵੇ ਕਾਜ ਸਵਾਰ, ਜਿਸ ਤੇ ਭੇਜਾਂ ਤਿਸ ਤੇ ਹੋ ਕੇ ਸਵਾਰ। ਇੱਕ ਘੜੀ ਇੱਕ ਪਲ ਮੇਂ ਉਸਕੋ ਮੇਰੇ ਪੈਰੋਂ ਤਲੇ ਡਾਰ, ਨਾ ਡਾਰੇ ਤੋ ਸ਼ਿਵ ਸ਼ੰਕਰ ਕੀ ਪੜੇ ਮਾਰ। ਮਾਤਾ ਗੌਰ ਕੀ ਦੁਹਾਈ, ਮੇਰਾ ਕਾਮ ਕਰੇ ਖੁਦ ਮੋਹਿਨੀ ਮਾਈ। ਪਿੰਡ ਕਾਚਾ ਸ਼ਬਦ ਸਾਚਾ, ਦੇਖਾਂ ਮਾਤਾ ਮੋਹਿਨੀ ਤੇਰੇ ਇਲਮ ਕਾ ਤਮਾਸ਼ਾ। ਇਸੇ ਕਲਾਮ ਦੇ ਬੋਲ ਆਪ ਖੁਦ ਕੀਤੀਆਂ ਹੋਈਆਂ ਨੇ, ਆਪ ਜ਼ਬਾਨੀ ਸਾਰੀਆਂ ਕਲਾਮਾਂ ਹੁੰਦੀਆਂ ਨੇ। ਸੋ ਇਹ ਨਹੀਂ ਕਿ ਦੇਖ ਕੇ ਕਿਤੋਂ ਪੜ੍ਹ ਕੇ ਤੁਹਾਨੂੰ ਸੁਣਾ ਰਹੇ ਹਾਂ, ਅਟਕ ਅਟਕ ਕੇ ਸੁਣਾ ਰਹੇ ਹਾਂ, ਇਹ ਆਪ ਦੀ ਖੁਦ ਹੀ ਕੀਤੀ ਹੋਈ ਹੈ। ਮੇਰੇ ਗੁਰੂ ਜੀ ਨੇ ਮੈਨੂੰ ਦਿੱਤੀ, ਮੈਂ ਖੁਦ ਕੀਤੀ, ਇਹਦਾ ਰਿਜ਼ਲਟ ਦੇਖਿਆ, ਬਹੁਤ ਸੋਹਣਾ ਰਿਜ਼ਲਟ ਹੈ। ਤੋ ਤੁਸੀਂ ਵੀ ਕਰੋ, ਬਹੁਤ ਸੋਹਣਾ ਇਹਦਾ ਰਿਜ਼ਲਟ ਆਏਗਾ, ਬਹੁਤ ਸੋਹਣੇ ਕੰਮ ਕਰੇਗੀ ਮਾਈ। ਸੋ ਫਿਰ ਬੋਲਦੇ ਨੇ ਇੱਕ ਵਾਰੀ, ਮਾਤਾ ਮੋਹਣੀ ਜਗ ਤੋਂ ਸੋਹਣੀ, ਸ਼ਾਮ ਕੌਰ ਕਹਿਲਾਵੇ, ਮੋਹੇ ਰਾਜਾ ਮੋਹੇ ਪਰਜਾ, ਮੇਰਾ ਕਾਮ ਕਰੇ ਆਵੇ। ਮੋਹਣੀ ਮੋਹੇ ਸੰਸਾਰ, ਮੋਹਣੀ ਮੋਹੇ ਪਰਾਈ ਨਾਰ, ਮੋਹਣੀ ਦੇਵੇ ਕਾਜ ਸਵਾਰ, ਜਿਸ ਤੇ ਭੇਜਾਂ ਤਿਸ ਤੇ ਹੋ ਕੇ ਸਵਾਰ। ਇੱਕ ਘੜੀ ਇੱਕ ਪਲ ਮੇਂ ਉਸਕੋ ਮੇਰੇ ਪੈਰੋਂ ਤਲੇ ਡਾਰ, ਨਾ ਡਾਰੇ ਤੋ ਸ਼ਿਵ ਸ਼ੰਕਰ ਕੀ ਪੜੇ ਮਾਰ। ਮਾਤਾ ਗੌਰ ਕੀ ਦੁਹਾਈ, ਮੇਰਾ ਕਾਮ ਕਰੇ ਖੁਦ ਮੋਹਿਨੀ ਮਾਈ। ਪਿੰਡ ਕਾਚਾ ਸ਼ਬਦ ਸਾਚਾ, ਦੇਖਾਂ ਮਾਤਾ ਮੋਹਿਨੀ ਤੇਰੇ ਇਲਮ ਕਾ ਤਮਾਸ਼ਾ।
ਇਹ ਸੀ ਕਲਾਮ ਦੇ ਬੋਲ। ਬਹੁਤ ਸੋਹਣੀ ਕਲਾਮ, ਜ਼ਬਰਦਸਤ ਵਸ਼ੀਕਰਨ ਕਲਾਮ ਹੈ, ਜ਼ਬਰਦਸਤ। ਸੋ ਕਰਨੀ ਕਿਵੇਂ ਹੈ? ਸ਼ਨੀਵਾਰ ਜਾਂ ਮੰਗਲਵਾਰ ਤੋਂ ਸ਼ੁਰੂ ਕਰ ਲਓ। ਜਿਹੜਾ ਨੌਚੰਦੇ ਤੋਂ ਕਰ ਲਓਗੇ ਤਾਂ ਚੰਗ ਵਧੀਆ, ਜੇ ਨਚੰਦੇ ਤੋਂ ਨਹੀਂ ਕਰਨੀ ਸੋ ਇਹਦੇ 'ਚ ਇਹ ਵੀ ਦੇਖਣਾ ਹੈ ਕਿ ਦਿਨ ਆਪਾਂ ਕੋਈ ਵੀ ਦੇਖ ਲਈਏ, ਪਹਿਲਾਂ ਡਾਇਰੀ ਚੱਕ ਲਓ, ਡਾਇਰੀ 'ਚ ਦੇਖ ਲਓ ਹੈ ਨਾ, ਜਿਹੜਾ ਆਪਣਾ ਇਕਤਾਲੀਵਾਂ ਦਿਨ ਬਣਦਾ ਹੈ ਉਹ ਨਚੰਦਾ ਸ਼ਨੀਵਾਰ ਬਣਦਾ ਹੋਵੇ ਜਾਂ ਨਚੰਦਾ ਮੰਗਲਵਾਰ ਬਣਦਾ ਹੋਵੇ ਹੈ ਨਾ, ਇੱਦਾਂ ਦੇਖ ਲਓ। ਦਿਨ ਕਿਸੇ ਮਰਜ਼ੀ ਬਹਿ ਜਾਓ, ਨਚੰਦੇ 'ਚ ਵੀ ਆਪਾਂ ਇਹਦੀ ਸਮਾਪਤੀ ਕਰੀਏ, ਚਾਨਣ 'ਚ ਸਮਾਪਤੀ ਕਰੀਏ ਇਹਦੀ ਆਪਾਂ, ਠੀਕ ਆ ਜੀ। ਦੇਖ ਲਿਓ ਕੋਈ ਵੀ ਦਿਨ ਬਹਿੰਦਾ ਹੋਵੇ, ਮੰਨ ਲਓ ਅੱਜ ਆਪਾਂ ਬੈਠ ਰਹੇ ਹਾਂ, ਅੱਜ ਤੋਂ ਬਾਅਦ ਜਿਹੜਾ ਨਚੰਦਾ ਸ਼ਨੀਵਾਰ ਬਣਦਾ ਹੋਵੇ ਉੱਦਣ ਭੋਗ ਪੈਂਦਾ ਹੋਵੇ, ਇਸ ਤਰ੍ਹਾਂ ਕਰਕੇ। ਜਾਂ ਮੰਗਲਵਾਰ ਦੇਖ ਲਿਓ, ਐਤਵਾਰ ਵੀ ਦੇਖ ਸਕਦੇ ਹੋ, ਐਤਵਾਰ ਵੀ ਭੋਗ ਪਾ ਸਕਦੇ ਹੋ ਤੁਸੀਂ, ਐਤਵਾਰ ਵੀ ਤੁਸੀਂ ਭੋਗ ਪਾ ਸਕਦੇ ਹੋ, ਠੀਕ ਆ ਜੀ। ਸੋ ਇਸ ਤਰ੍ਹਾਂ ਕਰਕੇ ਨੌਚੰਦੇ ਦੇ ਵਿੱਚ ਭੋਗ ਪੈਂਦਾ ਹੋਵੇ, ਜਿਨ੍ਹਾਂ ਨੇ ਚਲੀਆ ਕੱਟਣਾ ਪੂਰਾ ਗੱਡ ਕੇ ਚਲੀਆ ਕੱਟਣਾ ਜਿਨ੍ਹਾਂ ਨੇ, ਦਿਨ ਕਿਸੇ ਮਰਜ਼ੀ ਬਹਿ ਜਿਓ, ਜਿਹੜਾ ਲਾਸਟ ਵਾਲਾ ਦਿਨ ਹੈ ਉਹ ਨਚੰਦਾ ਸ਼ਨੀਵਾਰ ਜਾਂ ਮੰਗਲਵਾਰ ਆਉਂਦਾ ਹੋਵੇ। ਨਚੰਦਾ ਐਤਵਾਰ ਵੀ ਤੁਸੀਂ ਬਹਿ ਜਿਹੜਾ ਚਾਨਣ 'ਚ ਬਹਿ ਸਕ ਭੋਗ ਪਾ ਸਕਦੇ ਹੋ। ਸੋ ਕੀ ਕਰਨਾ? ਲਾਲ ਆਸਣ, ਲਾਲ ਹੀ ਬਸਤਰ ਰੱਖਣੇ ਨੇ, ਸਿਰ 'ਤੇ ਵੀ ਕੱਪੜਾ ਲਾਲ ਬੰਨ੍ਹ ਕੇ ਰੱਖਣਾ ਹੈ, ਇਤਰ ਫਲੈਲ ਫੁੱਲ ਬਟਾ ਫੁੱਲ ਲਾ ਕੇ ਰੱਖਣਾ ਹੈ, ਐਨ ਖੁਸ਼ਬੂ। ਮਾਤਾ ਮੋਹਣੀ ਦੀ ਫੋਟੋ, ਮਾਤਾ ਮੋਹਣੀ ਦਾ ਚਿਰਾਗ, ਦੋ ਲੱਡੂ ਰੋਜ਼ ਮਾਤਾ ਦੇ ਸੰਧੂਰ ਲਾ ਕੇ ਜਿਹੜੇ ਦੇਣੇ ਨੇ ਡੇਲੀ। ਸੋਲਾਂ ਸ਼ਿੰਗਾਰ, ਸੱਤ ਭਾਂਤੀ ਮਠਿਆਈ, ਮਿਸ਼ਰੀ, ਸੱਤ ਭਾਂਤੀ ਮਠਿਆਈ, ਦੋ ਮਿੱਠੇ ਪਾਨ ਅਤੇ ਮਿਸ਼ਰੀ। ਇਹਦੇ 'ਚ ਸੇਤਰੀ ਵੀ ਬੀਜਣੀ ਹੈ, ਸੇਤਰੀ ਵੀ ਬੀਜਣੀ ਹੈ ਇਹਦੇ ਦੇ ਵਿੱਚ, ਠੀਕ ਹੈ ਜੀ। ਸੱਤ ਭਾਂਤੀ ਮਠਿਆਈ ਹੋ ਗਈ, ਦੋ ਮਿੱਠੇ ਪਾਨ, ਮਿਸ਼ਰੀ ਹੋ ਗਈ, ਮੇਵਾ ਹੋ ਗਿਆ। ਪੰਜ ਤਰ੍ਹਾਂ ਦਾ ਮੇਵਾ ਰੱਖ ਲਿਓ, ਪੰਜ ਤਰ੍ਹਾਂ ਦੇ ਫੁੱਲ ਰੱਖ ਲਿਓ, ਪੰਜ ਤਰ੍ਹਾਂ ਦੇ ਫਲ ਰੱਖ ਲਿਓ।
ਆਸਣ ਲਾ ਲਓ, ਠੀਕ ਆ ਜੀ। ਅਤੇ ਜਿਹੜੀ ਛੇਤਰੀ ਵੀ ਬੀਜਣੀ ਆ, ਦੋ ਮਿੱਠੇ ਪਾਨ ਜਿਹੜੇ ਰੱਖਣੇ ਆ। ਸੋ ਜਦੋਂ ਦੇਖਿਆ ਵੀ ਆਪਣੇ ਜਿਹੜੇ ਹੈ ਮਠਿਆਈ ਜਾਂ ਫਲ ਨੇ ਜਿਹੜੇ ਪੰਜ ਤਰ੍ਹਾਂ ਦੇ ਆਪਾਂ ਫਲ ਵੀ ਰੱਖਣੇ, ਪੰਜ ਤਰ੍ਹਾਂ ਦੇ ਫਲ ਹੋ ਗਏ, ਪੰਜ ਤਰ੍ਹਾਂ ਦੇ ਫੁੱਲ ਅਤੇ ਪੰਜ ਤਰ੍ਹਾਂ ਦਾ ਮੇਵਾ ਤੋਂ ਮਿੱਠੇ ਪਾਨ। ਜਦੋਂ ਦੇਖਿਆ ਇਹ ਥੋੜ੍ਹੇ ਜਿਹੇ ਖਰਾਬ ਹੋ ਰਹੇ ਆ ਤਾਂ ਇਹ ਬਦਲ ਦੇਣੇ ਆ, ਠੀਕ ਆ ਜੀ। ਦੋ ਲੱਡੂ ਰੋਜ਼ ਮਾਤਾ ਦੇ ਸੰਧੂਰ ਲਾ ਕੇ ਰੱਖਣੇ ਆ, ਦੋ ਲੱਡੂ ਜਿਹੜੇ ਰੋਜ਼ ਹੈ ਉਹ ਦੇ ਦਿਆ ਕਰਨੇ ਆ। ਉਸ ਨੂੰ ਤੁਸੀਂ ਦਰਵੇਸ਼ ਨੂੰ ਪਾ ਦਿਆ ਕਰਿਓ, ਦੋ ਲੱਡੂ ਰੋਜ਼ ਦਰਵੇਸ਼ ਨੂੰ ਪਾ ਦਿਆ ਕਰਨੇ ਆ।